ਸਤਿ ਸ਼੍ਰੀ ਅਕਾਲ ਜੀ ਫੇਸਬੁੱਕ ਦੇਖ ਰਹੇ ਸਾਰੇ ਸਾਥੀਆਂ ਨੂੰ। ਤੇ ਆਪਣਾ ਤਾਂ ਬਾਈ ਇੱਕੋ ਹੀ ਵਿਸ਼ਾ ਹੁੰਦਾ ਹੈ ਨਾ, ਮਾਂ ਖੇਡ kabaddi ਬਸ, ਕਿਉਂ ਸਾਰੀ ਉਮਰ kabaddi ਖੇਡੀ ਆ ਤੇ kabaddi ਦੀ ਗੱਲ ਕਰਨੀ ਆ। ਬਾਈ ਦਾ ਲੱਖੇ ਦਾ ਸਿਧਾਣੇ ਵਾਲੇ ਦਾ ਆਇਆ ਹੈ ਨਾ ਇੱਕ ਬਿਆਨ ਵੀ kabaddi ਦੇ ਵਿੱਚ ਕੋਈ ਇਹੋ ਜਿਹਾ ਟੀਕਾ ਵੀ ਜਿਹਨੂੰ ਲਾ ਕੇ ਨਾ ਬੰਦਾ ਕੰਧਾਂ ਨਾਲ ਟੱਕਰਾਂ ਮਾਰਦਾ ਫਿਰਦਾ। ਬਈ ਹਾਸੀ ਆਉਂਦੀ ਹੈ ਨਾ, ਤੂੰ ਸੂਝਵਾਨ ਬੰਦਾ ਯਾਰ ਹਨਾ, ਤੇਰੇ ਬਿਆਨ ਤੇ ਤੇ ਵੀ kabaddi ਦੇ ਵਿੱਚ ਕੋਈ ਨਸ਼ਾ ਇੱਦਾਂ ਦਾ ਵੀ ਜਿਹੜਾ ਟੀਕਾ ਲਾ ਕੇ ਬੰਦਾ ਕੰਧਾਂ 'ਚ ਟੱਕਰਾਂ ਮਾਰਦਾ ਫਿਰਦਾ। ਮੈਂ ਤਾਂ ਬਾਈ ਵੀਹ ਸਾਲ ਖੇਡੀ ਆ, ਇਹੋ ਜਿਹਾ ਕੋਈ ਟੀਕਾ ਨਹੀਂ ਜਿਹੜਾ ਲਾ ਕੇ ਬੰਦਾ ਕੰਧਾਂ 'ਚ ਟੱਕਰਾਂ ਮਾਰ ਲੂ ਜਾਂ kabaddi ਤਕੜੀ ਖੇਡ ਲੂ। ਟੀਕੇ ਹੈਗੇ ਜ਼ਰੂਰ ਆ, ਇਹ 'ਚ ਕੋਈ ਸ਼ੱਕ ਨਹੀਂ, ਇਸ ਗੱਲ ਨੂੰ ਮੰਨਣ ਨੂੰ ਮੈਂ ਤਿਆਰ ਆ। ਬਾਕੀ ਜਿਹੜਾ ਕੁਛ ਮਰਜ਼ੀ ਕਹੀ ਚੱਲੇ, ਉਹ ਇਕੱਲੀ ਖ- ਖੇਡ kabaddi 'ਚ ਨਹੀਂ, ਸਾਰੇ ਸਪੋਰਟਸਾਂ ਦੇ ਵਿੱਚ ਆ। ਸਾਰੇ ਸਪੋਰਟਸਾਂ ਦੇ ਵਿੱਚ ਕੀ, ਹੁਣ ਤਾਂ ਸਮਾਜ ਦੇ ਵਿੱਚ ਵੀ ਆ, ਹੈ ਨਾ। ਸਮਾਜ ਦੇ ਵਿੱਚ ਨਸ਼ਾ ਹੈਗਾ ਅਤੇ kabaddi ਵਾਲੇ ਉਸੇ ਸਮਾਜ ਦਾ ਹਿੱਸਾ ਨੇ, ਕਿਤੋਂ ਅਲੱਗ ਨਹੀਂ ਆਉਂਦੇ ਅਤੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਉਲਟ ਬੰਦੇ ਹਰ ਇੱਕ ਫੀਲਡ ਦੇ ਵਿੱਚ, ਰਾਜਨੀਤੀ ਵਿੱਚ ਚੱਲ ਜਾਓ, ਐਜੂਕੇਸ਼ਨ ਚੱਲ ਜਾਓ, ਕਾਲਜਾਂ 'ਚ ਚੱਲ ਜਾਓ, ਟਰੱਕ ਡਰਾਈਵਰਾਂ, ਬੱਸ ਡਰਾਈਵਰਾਂ, ਕੰਡਕਟਰਾਂ, ਖੇਤੀ ਕਰਨ ਵਾਲੇ ਬੰਦੇ, ਸਾਰੇ ਕਿਤੇ ਹਰ ਇੱਕ ਪ੍ਰਕਾਰ ਦੇ ਬੰਦੇ ਨਹੀਂ ਪਾਏ ਜਾਣਗੇ ਬਾਈ, ਅਮਲੀ ਵੀ ਪਾਏ ਜਾਣਗੇ, ਸਹੀ ਸਬੂਤ ਵੀ ਪਾਏ ਜਾਣਗੇ। ਇਸ ਕਰਕੇ ਆਪਾਂ ਕਿਸੇ ਖਿੱਤੇ ਨੂੰ ਕਿਸੇ ਥੋੜ੍ਹੇ ਬੰਦਿਆਂ ਦੇ ਗਲਤ ਕੰਮ ਕਰਨ ਨਾਲ ਸਭ ਦੀ ਬਦਨਾਮੀ ਨਹੀਂ ਕਰ ਸਕਦੇ, ਹੈ ਨਾ। ਬਾਕੀ ਟੀਕਿਆਂ ਤੋਂ ਬਾਈ ਸਮਝਣ ਦੀ ਗੱਲ ਆ, ਹੈ ਨਾ, ਵੀ ਟੀਕੇ ਬਹੁਤ ਪ੍ਰਕਾਰ ਦੇ ਹੁੰਦੇ ਆ, ਹੈ ਨਾ। ਪੇਨ ਕਿਲਰ ਵੀ ਟੀਕਾ ਹੁੰਦਾ, ਮਲਟੀਵਿਟਾਮਿਨ ਵੀ ਟੀਕਾ ਹੁੰਦਾ, ਹੋਰ ਵੀ ਕਈ ਫੂਡ ਸਪਲੀਮੈਂਟ ਦੇ ਵੀ ਇੱਦਾਂ ਦੇ ਇੰਜੈਕਸ਼ਨ ਆਉਂਦੇ ਆ ਜਿਹੜੇ ਪਲੇਅਰਾਂ ਨੂੰ ਯੂਜ਼ ਕਰਨੇ ਪੈਂਦੇ ਆ। ਉਹਦਾ ਕਾਰਨ ਕੀ ਆ ਬਈ, kabaddi ਮਾਂ ਖੇਡ ਸਾਰਾ ਸਾਲ ਹੁੰਦੀ ਆ, ਇੰਡੀਆ ਦੇ ਵਿੱਚ ਹੁੰਦੀ ਆ, ਬਾਹਰ ਹੁੰਦੀ ਆ। ਪਲੇਅਰ ਆਪਦੀ ਡਾਈਟ ਨੂੰ ਉਸ ਤਰੀਕੇ ਨਾਲ ਮੇਨਟੇਨ ਨਹੀਂ ਕਰ ਸਕਦਾ ਅਤੇ ਉਹਨਾਂ ਚੀਜ਼ਾਂ ਨੂੰ ਪੂਰੀਆਂ ਕਰਨ ਲਈ ਉਹਨਾਂ ਨੂੰ ਕਈ ਵਾਰੀ ਇੱਦਾਂ ਦੀਆਂ ਚੀਜ਼ਾਂ ਦਾ ਆਸਰਾ ਲੈਣਾ ਪੈਂਦਾ, ਹੈ ਨਾ। ਅਤੇ ਕਮੈਂਟਾਂ ਦੇ ਵਿੱਚ ਇੱਕ ਇੰਜੈਕਸ਼ਨ ਦੀ ਗੱਲ ਚੱਲ ਰਹੀ ਆ ਵੀ ਟਰਮਨ ਬਹੁਤ ਵਰਤਦੇ ਆ, ਹੈ ਨਾ। ਹਾਂ ਵਰਤਦੇ ਆ ਬਈ, ਪਰ ਸਾਰੇ ਨਹੀਂ ਵਰਤਦੇ, ਤੀਹ ਕੁ ਪਰਸੈਂਟ ਆ, ਹੈ ਨਾ, ਜਿਹੜੇ ਵਰਤਦੇ ਆ। ਉਹਨਾਂ ਨੂੰ ਵੀ ਆਪਣੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਰਾਹ ਦੇ ਵਿੱਚ ਹੈ ਨਹੀਂ ਕੁਛ। ਮੇਰੀ ਆਪਦੀ ਜ਼ਿੰਦਗੀ ਦਾ ਤਜਰਬਾ ਬਈ ਇਹ, ਜਿੰਨਾ ਚਿਰ ਮੈਂ ਸਾਫ਼ kabaddi ਖੇਡਿਆ ਮੇਰੀ ਜ਼ਿੰਦਗੀ ਕੋਲ ਇੱਦਾਂ ਦਾ ਕੁਛ ਹੈ ਨਹੀਂ ਸੀ। ਮੈਂ ਟੌਪ ਖੇਡਿਆ, ਹੈ ਨਾ, ਮੇਰਾ ਇਲਾਕਾ ਜਾਣਦਾ ਮੈਨੂੰ ਸਾਰਾ। ਮੈਂ ਐਂਡ ਕਰਾਇਆ, ਮੈਨੂੰ ਪਤਾ ਨਹੀਂ ਸੀ ਵੀ ਅਮਲਪਣਾ ਜਾਂ ਨਸ਼ਾ ਕੀ ਹੁੰਦਾ। ਸ਼ਾਇਦ ਉਦੋਂ ਮੈਨੂੰ ਕੀ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਸੀ, ਹੈ ਨਾ। ਪਰ ਜਦੋਂ kabaddi 'ਚ ਆਇਆ ਉਦੋਂ ਵੀ ਨਹੀਂ ਆਪਾਂ ਨੇ ਯੂਜ਼ ਕਰਿਆ। ਸੱਟਾਂ ਫੇਟਾਂ ਤੋਂ ਬਾਅਦ, ਇੰਜਰੀਆਂ ਤੋਂ ਬਾਅਦ ਰਿਕਵਰ ਹੋਣ ਲਈ ਕਈ ਵਾਰੀ ਕਿਸੇ ਚੀਜ਼ਾਂ ਦਾ ਸਹਾਰਾ ਲਿਆ, ਪਰ ਮੁੜ ਕੇ ਉਹ ਗੱਲ ਨਹੀਂ ਬਣੀ।
ਸੌ ਦੀ ਇੱਕ ਗੱਲ ਹੈ ਬਾਈ, kabaddi ਪ੍ਰੈਕਟਿਸ ਨਾਲ ਖੇਡੀ ਜਾਂਦੀ ਆ, ਪੱਟਾਂ ਦੇ ਜ਼ੋਰ ਨਾਲ ਖੇਡੀ ਜਾਂਦੀ ਹੈ। ਉਹੀ ਪਲੇਅਰ kabaddi ਖੇਡੂਗਾ ਬਾਈ ਜਿਹੜੇ ਤੜਕੇ ਉੱਠ ਕੇ ਚਾਰ ਵਜੇ, ਪੰਜ ਵਜੇ ਸਕੂਲ ਦੇ ਸਕੂਲ 'ਚ, ਆਪਦੇ ਸਟੇਡੀਅਮ ਵਿੱਚ, ਸੂਏ ਦੀਆਂ ਪਟੜੀਆਂ 'ਤੇ, ਨਹਿਰਾਂ ਦੀਆਂ ਪਟੜੀਆਂ 'ਤੇ ਪ੍ਰੈਕਟਿਸ ਕੀਤੀ ਆ, ਮਿਹਨਤ ਕਰੀ ਆ, ਆਪਦੇ ਘਰ ਦੀ ਖੁਰਾਕ ਖਾਧੀ ਆ, ਉਹੀ ਪਲੇਅਰ kabaddi ਖੇਡੂਗਾ। ਉਹੀ ਪੰਜ ਸੱਤ ਸਾਲ ਇਸ ਫੀਲਡ ਦੇ ਵਿੱਚ ਟਿਕ ਕੇ ਰਹੂਗਾ। ਨਾ ਟੀਕੇ ਲਾਉਣ ਵਾਲਾ kabaddi ਖੇਡ ਸਕਿਆ, ਨਾ ਕਦੇ ਖੇਡੂਗਾ, ਨਾ ਹੀ ਕਦੇ ਆਉਣ ਵਾਲੇ ਸਮੇਂ 'ਚ ਖੇਡੂਗਾ। ਜੇ ਇੱਦਾਂ ਦਾ ਕੋਈ ਟੀਕਾ ਹੋਵੇ ਤਾਂ ਅੱਜ ਅਸੀਂ ਬੈਠੇ ਹਾਂ, ਸਾਨੂੰ ਕੀ ਹੋਇਆ, ਅਸੀਂ ਟੀਕਾ ਲਾ ਕੇ ਮੈਚ ਖੇਡ ਲਈਏ, ਗੱਡੀਆਂ ਜਿੱਤ ਲਈਏ, ਟਰੈਕਟਰ ਜਿੱਤ ਲਈਏ। ਉਮਰ ਹੁੰਦੀ ਆ, ਪ੍ਰੈਕਟਿਸ ਹੁੰਦੀ ਆ, ਜਵਾਨੀ ਦਾ ਜੋਸ਼ ਹੁੰਦਾ, ਉਦੋਂ ਬੰਦਾ kabaddi ਖੇਡਦਾ। ਇੰਨੀ ਬਦਨਾਮੀ ਕਰਨੀ ਕਿਸੇ ਫੀਲਡ ਦੀ ਚੰਗੀ ਗੱਲ ਨਹੀਂ, ਹੈ ਨਾ ਬਾਈ ਲੱਖੇ ਸਿਧਾਣੇ। ਬਾਕੀ ਬਾਈ ਤੈਨੂੰ ਆਖਣਾ ਤਾਂ ਨਹੀਂ ਚਾਹੀਦਾ ਨਾ, ਤੂੰ ਤਾਂ ਬਾਈ ਹਰ ਇੱਕ ਫੀਲਡ ਨੂੰ ਉਲਟ ਕਹਿਣਾ। ਹਾਂ, ਥੋੜ੍ਹੇ ਦਿਨ ਪਹਿਲਾਂ ਮੈਂ ਤੇਰੀ ਇੰਟਰਵਿਊ ਦੇਖ ਰਿਹਾ ਸੀ, ਤੂੰ ਐਨ ਆਰ ਆਈਆਂ ਨੂੰ ਕਹੀ ਜਾਂਦਾ ਸੀ ਨਾ ਕੁਛ ਵੀ ਬਾਈ ਉਹਨਾਂ ਦੀਆਂ ਵਾਈਫਾਂ ਨੂੰ ਸ਼ਾਇਦ ਪਤਾ ਨਹੀਂ ਜੇ ਮੈਂਸ ਟੋਭੇ 'ਚ ਵਿਚਾਲੇ ਵੜ ਜੇ ਬਾਹਰੋਂ ਕੱਢਣਾ ਔਖਾ ਹੈ, ਉਸ ਤਰੀਕੇ ਨਾਲ ਐਨ ਆਰ ਆਈ ਦੀਆਂ ਵਾਈਫਾਂ ਨੇ ਜਿਹੜੀਆਂ ਉੱਥੋਂ ਕੱਢਣਾ ਔਖਾ ਹੈ ਜੇ ਬੰਦਾ ਆਉਣਾ ਵੀ ਚਾਹੁੰਦਾ। ਅਗਲੇ ਦੀ ਮਰਜ਼ੀ ਹੈ ਬਈ, ਅਗਲੇ ਦੀ ਫੈਮਿਲੀ ਹੈ, ਅਗਲੀ ਦਾ ਜ਼ੋਰ ਹੈ ਯਾਰ, ਅਗਲੇ ਦੇ ਅਗਲੇ ਦੀ ਮਰਜ਼ੀ ਆ, ਅਗਲੀ ਆਉਣ ਦੇਵੇ ਨਾ ਆਉਣ ਦੇਵੇ, ਆਪਾਂ ਕੌਣ ਹੁੰਦੇ ਆ ਬਈ। ਅਗਲੇ ਨੇ ਆਪਦਾ ਪਰਿਵਾਰ ਆਪਦੇ ਪੈਸੇ ਲਾ ਕੇ ਬਾਹਰ ਸੱਦਿਆ, ਹੈ ਨਾ, ਆਪਾਂ ਨੂੰ ਉਹਦੇ ਵਿੱਚ ਟੰਗ ਅਡਾਉਣ ਦੀ ਕੀ ਲੋੜ ਆ ਬਈ। ਫਿਰ ਬਈ ਹਰ ਇੱਕ ਇਨਸਾਨ ਦੀ ਕਹਿੰਦੇ ਇੱਕ ਖਾਸੀਅਤ ਹੁੰਦੀ ਹੈ ਵੀ ਉਹ ਕਿਸੇ ਇੱਕ ਅੱਧੇ ਫੀਲਡ ਦੇ ਵਿੱਚ ਮਾਹਰ ਹੁੰਦਾ ਨਾ। ਕੋਈ ਇਲੈਕਟ੍ਰੀਸ਼ਨ ਦਾ ਕੰਮ ਜਾਣਦਾ, ਉਹ 'ਚ ਮਾਹਰ ਆ, ਕੋਈ ਮਿਸਤਰੀ ਆ, ਕੋਈ ਇੰਜੀਨੀਅਰ ਆ, ਕੋਈ ਸਪੋਰਟਸਮੈਨ ਆ, ਕੋਈ kabaddi ਪਲੇਅਰਾਂ ਨੂੰ kabaddi ਦੀ ਫੀਲਡ ਆ, ਹੈ ਨਾ, ਕੋਈ ਰਾਜਨੀਤੀ। ਤੈਨੂੰ ਬਈ ਹਰ ਇੱਕ ਫੀਲਡ ਦਾ ਪਤਾ, ਹਰ ਇੱਕ ਕਿਸ ਕਿਤੇ ਵੀ ਕੋਈ ਗੱਲ ਹੁੰਦੀ ਆ ਬਈ ਲੱਖੇ ਤੇਰੇ ਸੁਝਾਅ ਹੁੰਦੇ ਆ। ਤੂੰ ਪੰਜਾਬ ਦਾ ਪਹਿਲਾ ਮੈਨੂੰ ਲੱਗਦਾ ਸ਼ਖਸ ਜਿਹਨੂੰ ਹਰ ਇੱਕ ਫੀਲਡ ਦੀ ਜਾਣਕਾਰੀ ਆ। ਕਿਸਾਨੀ ਅੰਦੋਲਨ 'ਚ ਵੀ ਬਾਈ ਤੂੰ ਆ, ਹੈ ਨਾ, ਯੂਨੀਵਰਸਿਟੀ ਰੌਲਾ ਪੈਂਦਾ ਉੱਥੇ ਵੀ ਬਾਈ ਤੂੰ ਆਗਾ, ਹੈ ਨਾ। ਕਿਤੇ ਲੁਧਿਆਣੇ ਸ਼ਹਿਰ ਸਾਈਡ ਉੱਥੇ ਆਂਦੇ ਨਾਲੇ ਦੀ ਸਫਾਈ ਨਹੀਂ ਹੋਈ, ਪਾਣੀ ਗੰਦਾ ਹੋਇਆ ਬਾਈ, ਉੱਥੇ ਵੀ ਤੂੰ ਆ। ਹੁਣ ਸਾਡੀ ਮਾਂ ਖੇਡ kabaddi ਦੇ ਪਹਿਲਾਂ ਹੀ ਬਾਈ ਬਹੁਤ ਉਲਟ ਦਿਨ ਚੱਲ ਰਿਹਾ, ਹੈ ਨਾ, ਕੁਛ ਇਹਦੇ ਵਿੱਚ ਸ਼ਰਾਰਤੀ ਅੰਸ਼ ਇੱਦਾਂ ਦੇ ਆ ਗਏ ਵੀ ਜਿਹਦੇ ਕਰਕੇ ਸਾਡੀ kabaddi ਦਾ ਗ੍ਰਾਫ ਹੇਠਾਂ ਆਉਂਦਾ ਜਾ ਰਿਹਾ। ਅਤੇ ਉੱਥੇ ਵੀ ਬਾਈ ਹੁਣ ਤੂੰ ਬ ਬਲਦੀ ਅੱਗ ਵਿੱਚ ਤੇਲ ਪਾਉਣ ਦਾ ਕੰਮ ਕੀਤਾ, ਹੈ ਨਾ। Kabaddi ਨਹੀਂ ਮਾੜੀ ਵੀਰੇ, ਮਾਂ ਖੇਡ kabaddi ਆਪਣੀ, ਆਪਣੇ ਗੁਰੂਆਂ ਪੀਰਾਂ ਨੇ ਇਹ kabaddi ਆਪਾਂ ਨੂੰ ਦਿੱਤੀ ਆ, ਕਦੇ kabaddi ਖਰਾਬ ਨਹੀਂ ਹੋ ਸਕਦੀ। ਹੋ ਸਕਦਾ kabaddi ਨੂੰ ਜਿਹੜੇ ਪਲੇਅ ਕਰਦੇ ਨੇ ਪੰਜ ਦਸ ਪਰਸੈਂਟ ਵੀਹ ਪਰਸੈਂਟ ਪਲੇਅਰ ਗਲਤ ਹੋਣ, ਪਰ ਕਦੇ ਮਾਂ ਖੇਡ kabaddi ਗਲਤ ਨਹੀਂ। ਅਤੇ ਨਾ ਹੀ ਇਹਨੂੰ ਕਦੇ ਇਹ ਸੋਚੋ ਵੀ ਇਹਨੂੰ ਆਪਾਂ ਹੋਣ ਨਹੀਂ ਦੇਣਾ। ਪਿੰਡਾਂ ਦੀ ਰੌਣਕ ਹੈ, ਪਿੰਡਾਂ ਦੀ ਸ਼ਾਨ ਹੈ, ਪਿੰਡਾਂ ਦੇ ਲੋਕ ਇਹਨੂੰ ਪਿਆਰ ਕਰਦੇ ਆ। ਇਹਨੂੰ ਦੇਖਣ ਲੋਕ ਪੰਜਾਹ ਪੰਜਾਹ ਕਿਲੋਮੀਟਰ ਤੋਂ ਆਉਂਦੇ ਆ, ਫੋਨ 'ਤੇ ਦੇਖਦੇ ਆ, live ਦੇਖਦੇ ਆ, ਬਾਰਾਂ ਬਾਰਾਂ ਵਜੇ ਤੱਕ ਦੇਖਦੇ ਆ। ਈਵਨ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਪੈਸਿਆਂ ਦੀਆਂ ਟਿਕਟਾਂ ਲੈ ਕੇ ਆਪਦੀਆਂ ਦਿਹਾੜੀਆਂ ਛੱਡ ਕੇ kabaddi ਦੇਖਦੇ ਆ। ਉਹ kabaddi ਨੂੰ ਪਿਆਰ ਕਰਦੇ ਆ। Kabaddi ਇੱਕ ਜਾਨਦਾਰ ਖੇਡ ਆ, ਪੰਜਾਬੀਆਂ ਦੀ ਅਣਖ ਨੂੰ ਜਾਂ ਪੰਜਾਬੀਆਂ ਦੀ ਜਾਨ ਦਾ ਇਹ ਪ੍ਰਦਰਸ਼ਨ ਕਰਦੀ ਆ, ਹੈ ਨਾ। ਅਤੇ ਕਿਤੇ ਨਾ ਕਿਤੇ ਜਿਹੜੀਆਂ ਉਣਤਾਈਆਂ ਆਈਆਂ ਨੇ, ਆਪਾਂ ਉਹਨੂੰ ਦੂਰ ਕਰ ਸਕਦੇ ਹਾਂ। ਸਰਿੰਜਾਂ ਮਿਲਣ ਦਾ ਕਾਰਨ ਟੂਰਨਾਮੈਂਟ ਵੀਰੇ ਇਕੱਠ ਹੁੰਦਾ, ਉੱਥੇ ਕਈ ਉਲਟ ਬੰਦੇ ਵੀ ਆਉਂਦੇ ਆ ਬਾਈ, ਜਿਹੜੇ ਉੱਦਾਂ ਵੀ ਜ਼ਿੰਦਗੀ 'ਚ ਟੀਕੇ ਲਾਉਂਦੇ ਆ, ਨਸ਼ੇ ਦੇ ਟੀਕੇ ਲਾਉਂਦੇ ਆ, ਉਹਨਾਂ ਕਾਰਨ ਵੀ ਉੱਥੇ ਬਾਈ ਸਰਿੰਜਾਂ ਮਿਲ ਸਕਦੀਆਂ ਹਨ। ਹੋ ਸਕਦਾ ਕਬੱਡੀ ਪਲੇਅਰਾਂ ਦੀਆਂ ਵੀ ਹੋਣ, ਪਰ ਉਹਦੇ ਵਿੱਚੋਂ ਕਈ ਪੇਨ ਕਿਲਰ ਵੀ ਇੰਜੈਕਸ਼ਨ ਵਰਤੇ ਜਾਂਦੇ ਆ ਬਾਈ। ਰੋਜ਼ ਕਬੱਡੀ ਖੇਡਦੇ ਆ, ਥੋੜ੍ਹੀ ਬਹੁਤੀ ਇੰਜਰੀ ਆ ਜਾਂਦੀ ਹੈ, ਸਰੀਰ ਦੇ ਉਹਨੇ ਪੂਰੇ ਤੱਤ ਨਹੀਂ ਹੁੰਦੇ, ਮਲਟੀ ਵਿਟਾਮਿਨ ਇੰਜੈਕਸ਼ਨ ਵੀ ਵਰਤੇ ਜਾਂਦੇ ਆ, ਉਹਨਾਂ ਦੀਆਂ ਵੀ ਸਰਿੰਜਾਂ ਹੋ ਸਕਦੀਆਂ। ਬਾਕੀ ਜਿਹੜਾ ਤੁਸੀਂ ਰੌਲਾ ਪਾਇਆ ਵੀ ਇਹ ਭਾਈ ਟਰਮ ਲਾਉਂਦੇ ਆ, ਉਹਦੀਆਂ ਵੀ ਹੋ ਸਕਦੇ ਆ, ਠੀਕ ਆ। ਆਪਾਂ ਇਸ ਚੀਜ਼ ਲਈ ਮੰਨਣ ਨੂੰ ਪੂਰੇ ਤਿਆਰ ਬੈਠੇ ਆ, ਪਰ ਇਹਨੂੰ ਫੇਸਬੁੱਕ ਦੇ ਜ਼ਰੀਏ ਇੱਕ ਐਂ ਹੱਲਾ ਬਣਾ ਦੇਣਾ ਵੀ ਇਹੋ ਜਿਹਾ ਟੀਕਾ ਵੀ ਫਰਾਟੇ ਮਾਰ, ਫਰਾਟੇ ਵੀਰੇ ਪ੍ਰੈਕਟਿਸਾਂ ਨਾਲ ਵੱਜਦੇ ਆ, ਜਾਨ ਨਾਲ ਵੱਜਦੇ ਆ, ਕੀਤੀ ਮਿਹਨਤ ਅਤੇ ਘਰ ਦੀ ਖੁਰਾਕ ਨਾਲ ਵੱਜਦੇ ਆ, ਕਿਸੇ ਟੀਕੇ ਨਾਲ ਨਹੀਂ ਵੱਜਦੇ। ਜੇ ਐ ਟੀਕਿਆਂ ਨਾਲ ਕਬੱਡੀ ਖੇਡੀ ਜਾਵੇ, ਹਰ ਇੱਕ ਹੀ ਖੇਡ ਲੇ, ਠੀਕ ਹੈ। ਅਤੇ ਤੁਹਾਨੂੰ ਵੀ ਪਤਾ ਹੈ ਵੀ ਸਪੋਰਟਸ ਇੱਦਾਂ ਦੀ ਫੀਲਡ ਆ, ਕਿਸੇ ਵੀ ਫੀਲਡ ਦੇ ਵਿੱਚ ਓਲੰਪਿਕ ਤੱਕ ਚੱਲ ਜਾਓ, ਵਰਲਡ ਲੈਵਲ ਦੀ ਗੇਮ ਤੱਕ ਚੱਲ ਜਾਓ, ਡੋਪ ਟੈਸਟ ਹੁੰਦੇ ਆ, ਉੱਥੇ ਵੀ ਪਲੇਅਰ ਡੋਪ ਦੇ ਪੋਜ਼ੀਟਿਵ ਪਾਏ ਜਾਂਦੇ ਆ। ਉਸ ਤਰੀਕੇ ਨਾਲ ਆਪਣੀ ਮਾਂ ਖੇਡ ਕਬੱਡੀ 'ਚ ਵੀ ਹੈ। ਆਪਾਂ ਯਾਰ ਆਪਦੀ ਖੇਡ ਨੂੰ ਹੀ ਬਦਨਾਮ ਕਰੀ ਜਾਂਦੇ ਹਾਂ, ਆਪਦੇ ਆਪ ਨੂੰ ਹੀ ਵੱਧ ਬਦਨਾਮ ਕਰੀ ਜਾਂਦੇ ਹਾਂ, ਹੈ ਨਾ। ਬਾਕੀ ਬਾਈ ਲੱਖੇ, ਤੇਰੀ ਨਿਗਾਹ 'ਚ ਤਾਂ ਕੋਈ ਚੀਜ਼ ਵੀ ਨਹੀਂ ਬਾਈ ਸਹੀ, ਹੈ ਨਾ। ਤੇਰੀ ਤਾਂ ਰਾਜਨੀਤੀ ਨਹੀਂ ਸਹੀ, ਉਹ ਭ੍ਰਸ਼ਟ ਹੋ ਗਏ, ਸਾਰਾ ਕੁਝ ਭ੍ਰਸ਼ਟ ਹੋ ਰਿਹਾ ਬਾਈ। ਫਿਰ ਬਾਈ ਤੂੰ ਇਲੈਕਸ਼ਨ 'ਚ ਕਿਉਂ ਉੱਠਦਾ, ਜਦ ਤੈਨੂੰ ਪਤਾ ਵੀ ਤਾਂ ਭ੍ਰਸ਼ਟ ਸਿਸਟਮ ਆ, ਤੂੰ ਉਸ ਭ੍ਰਸ਼ਟ ਸਿਸਟਮ ਦਾ ਹਿੱਸਾ ਕਿਉਂ ਬਣਨਾ ਚ 'ਚ ਆਉਣਾ ਬਾਈ? ਫਿਰ ਆਪਾਂ ਆਪਦੇ ਮੁੰਡਿਆਂ ਨੂੰ ਕਬੱਡੀ ਖੇਡਣੋਂ ਕਿਵੇਂ ਹਟਾ ਲਈਏ ਬਾਈ? ਹੂੰ ਖੇਡਣ ਦੇ, ਕਬੱਡੀ ਉਹ ਪਲੇਟਫਾਰਮ ਆ ਜਿੱਥੋਂ ਪੰਜਾਬ ਦੇ ਗਰੀਬ ਘਰਾਂ ਦੇ ਮੁੰਡਿਆਂ ਨੇ ਆਪਦੇ ਪਰਿਵਾਰ ਦੀ, ਜਿੱਥੇ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ ਜਹਾਜ਼ਾਂ 'ਚ ਬਿਠਾ ਤੇ ਉਹਨਾਂ ਦੀਆਂ ਫੈਮਲੀਆਂ ਸੈੱਟ ਹੋ ਗਈਆਂ। ਹੁਣ ਤੋਂ ਨਹੀਂ, ਜਦੋਂ ਤੋਂ ਕਬੱਡੀ ਇੰਟਰਨੈਸ਼ਨਲ ਪੱਧਰ 'ਤੇ ਹੋਣ ਲੱਗੀ ਆ, ਉਦੋਂ ਤੋਂ ਹੀ ਕਬੱਡੀ ਨੇ ਬਹੁਤ ਪਲੇਅਰਾਂ ਦੀ ਜ਼ਿੰਦਗੀ ਸੁਧਾਰੀ ਆ, ਬਹੁਤ ਪਰਿਵਾਰਾਂ ਦੀ ਜ਼ਿੰਦਗੀ ਸੁਧਾਰੀ ਆ। ਕਬੱਡੀ ਨਾਲ ਲੱਗ ਕੇ ਬਹੁਤ ਪਰਿਵਾਰ ਤਰ ਗਏ। ਅਤੇ ਕਬੱਡੀ ਪਲੇਅਰ ਵੀਰੇ ਕੋਈ ਵੀ ਟੀਕਾ ਲਾ ਕੇ ਕਿਸੇ ਦਾ ਨੁਕਸਾਨ ਨਹੀਂ ਕਰਦੇ। ਚਲੋ ਜੇ ਤੁਸੀਂ ਮੰਨਦੇ ਹੋ ਵੀ ਟੀਕਾ ਲਾਉਂਦੇ ਆ, ਜਿਹੜੇ ਵਿਚਾਰੇ ਉਲਟ ਰਾਹ 'ਤੇ ਪਏ ਆ, ਆਪਾਂ ਉਹਨੂੰ ਸਮਝਾਉਣਾ ਚਾਹੀਦਾ, ਨਾ ਕਿ ਉਹਨੂੰ ਹਟਾਉਣਾ ਚਾਹੀਦਾ। ਉਹ ਕਿਸੇ ਦੇ ਸੱਟ ਨਹੀਂ ਮਾਰਦੇ, ਉਹ ਕਿਸੇ ਗੈਂਗਵਾਰ ਦਾ ਹਿੱਸਾ ਨਹੀਂ ਬਣਦੇ, ਉਹ ਬਦਮਾਸ਼ੀ ਨਹੀਂ ਕਰਦੇ, ਉਹ ਆਪਦੇ ਕੋਲੇ ਆਪਦੇ ਆਪ ਨੂੰ ਆਪੇ ਸਰਟੀਫਿਕੇਟ ਨਹੀਂ ਦਿੰਦੇ ਵੀ ਪਹਿਲਾਂ ਮੈਂ ਬਦਮਾਸ਼ੀ ਕਰਦਾ ਰਿਹਾ, ਪਹਿਲਾਂ ਮੈਂ ਫਲਾਣੇ ਮੰਤਰੀਆਂ ਤੋਂ ਮੇਰੇ ਤੋਂ ਆਹ ਮਰਵਾਏ, ਮੇਰੇ ਤੋਂ ਆਹ ਆਹ ਲੋਕਾਂ ਦੇ ਸੱਟਾਂ ਮਰਾਈਆਂ, ਸਾਤੋਂ ਐਂ ਕਰਾਇਆ, ਪਰ ਹੁਣ ਸਾਨੂੰ ਅਕਲ ਆ ਗਈ, ਅਸੀਂ ਸਿਆਣੇ ਹੋ ਗਏ। ਕੋਈ ਨਾ ਬਾਈ, ਜੇ ਕਬੱਡੀ ਵਾਲੇ ਗਲਤ ਰਾਹੇ ਪਏ ਨੇ, ਉਹ ਵੀ ਸਿਆਣੇ ਹੋ ਜਾਣਗੇ। ਜਦੋਂ ਬਾਈ ਤੂੰ ਸਿਆਣਾ ਹੋ ਸਕਦਾ ਤਾਂ ਸਾਰੇ ਸਿਆਣੇ ਹੋ ਜਾਣਗੇ। ਹੱਥ ਨਾ ਉੱਪੜੇ ਥੂੰ ਕੌੜੀ, ਅੰਗੂਰ ਕਹਿੰਦੇ ਖੱਟੇ ਨੇ, ਜਿੱਥੇ ਆਪ ਨਹੀਂ ਪਹੁੰਚ ਸਕੇ ਉਸ ਚੀਜ਼ ਨੂੰ ਬਦਨਾਮ ਨਹੀਂ ਕਰੀਦਾ ਹੁੰਦਾ ਬਾਈ ਕਦੇ ਵੀ ਕਿਸੇ ਵੀ ਖਿੱਤੇ ਨੂੰ। ਜੇ kabaddi 'ਚ ਉਲਟਾਈ ਹੈਗੀ ਆ ਦਸ ਪਰਸੈਂਟ ਵੀਹ ਪਰਸੈਂਟ, ਆਪਾਂ ਨੂੰ ਉਹਨੂੰ ਬਾਈ ਰਲ ਕੇ ਦੂਰ ਕਰਨ ਦੇ ਬਿਆਨ ਦੇਣੇ ਚਾਹੀਦੇ ਆ, ਨਾ ਕਿ ਉਹਨੂੰ ਹਟਾਉਣ ਦੇ ਬਿਆਨ ਦੇਣੇ ਚਾਹੀਦੇ। ਠੀਕ ਹੈ, kabaddi ਜ਼ੋਰ ਨਾਲ, ਜਾਨਦਾਰ ਨਾਲ, ਪੱਟਾਂ ਦੇ ਜ਼ੋਰ ਨਾਲ ਖੇਡੀ ਜਾਊਗੀ ਅਤੇ ਖੇਡਦੀ ਰਹੂਗੀ। ਪਿੰਡਾਂ ਦੀਆਂ ਕਮੇਟੀਆਂ ਨੂੰ ਵਾਰ-ਵਾਰ ਬੇਨਤੀ ਕਰਦੇ ਫਿਰਦੇ ਆ ਬਾਈ ਵੀ ਕੋਈ ਗੱਲ ਨਹੀਂ, ਜੇ ਗਲਤ ਆ ਤੁਹਾਨੂੰ ਲੱਗਦਾ, ਤੁਸੀਂ ਬਾਈ ਛੋਟੇ ਟੂਰਨਾਮੈਂਟ ਕਰਾਓ, ਹੈ ਨਾ। ਆਪਣਾ ਵੀ ਪ੍ਰਬੰਧ ਨਹੀਂ ਬਾਈ ਸਹੀ ਹੁੰਦਾ। ਜੇ ਤੁਹਾਨੂੰ ਲੱਗਦਾ ਵੀ ਆਲੇ ਦੁਆਲੇ ਖੇਤ ਮੋਟਰਾਂ 'ਤੇ ਟੀਕੇ ਲੱਗਦੇ ਆ, ਪਲੇਅਰ ਮੋਟਰਾਂ 'ਤੇ ਜਾਂਦੇ ਆ, ਤੁਸੀਂ ਮੋਟਰਾਂ 'ਤੇ ਜਾਣ ਹੀ ਨਾ ਦਿਓ ਬਾਈ ਪਲੇਅਰ ਨੂੰ। ਜ਼ਿਆਦਾਤਰ ਟੂਰਨਾਮੈਂਟ ਸਕੂਲ ਦੇ ਕੋਲੇ ਹੁੰਦੇ ਆ, ਸਕੂਲ 'ਚ ਰੂਮ ਹੁੰਦੇ ਆ ਬਾਈ। ਸੋਲਾਂ ਟੀਮਾਂ ਸੱਦੋ ਬਾਈ, ਸੋਲਾਂ ਟੀਮਾਂ ਨੂੰ ਰੂਮ ਦੇ ਦਿਓ, ਸਿਕਿਉਰਿਟੀ ਦੇ ਦਿਓ ਬਾਈ, ਉਹਨਾਂ ਦੀਆਂ ਕਿੱਟਾਂ ਵਗੈਰਾ ਸਭ ਚੈੱਕ ਕਰਕੇ ਅੰਦਰ ਵਾੜ ਦਿਓ। ਅੰਦਰ ਉਹਨਾਂ ਨੂੰ ਫਰੂਟ, ਅੰਦਰ ਉਹਨਾਂ ਨੂੰ ਚਾਹ ਦੀ ਲੋੜ ਹੈ ਤਾਂ ਉਹਨਾਂ ਨੂੰ ਚਾਹ, ਰੋਟੀ ਦੀ ਲੋੜ ਹੈ ਤਾਂ ਰੋਟੀ ਤੇ ਮੁਹੱਈਆ ਕਰਾਓ, ਟੂਰਨਾਮੈਂਟ ਕਰਾਓ ਬਾਈ। ਪ੍ਰਬੰਧ ਨਹੀਂ ਬਾਈ ਆਪਣਾ ਹੁੰਦਾ। ਰਾਤ ਹੋ ਜਾਂਦੀ ਹੈ, ਅੱਧੀ ਰਾਤ ਹੋ ਜਾਂਦੀ ਹੈ, ਠੰਡ ਲੱਗਦੀ ਹੈ, ਪੈਰ ਸੁੰਨ ਹੋ ਜਾਂਦੇ ਆ, ਬੁਰਾ ਹਾਲ ਹੋ ਜਾਂਦਾ, ਫਿਰ ਕੁਛ ਨਾ ਕੁਛ ਉੱਥੇ ਉੱਨੀ ਇੱਕੀ ਹੋ ਜਾਂਦੀ ਹੈ। ਪਰ ਉਹ ਵੀ ਸਾਰੇ ਨਹੀਂ ਕਰਦੇ, ਥੋੜ੍ਹੇ ਨੇ। ਸਾਰਿਆਂ ਨੂੰ ਆਪਾਂ ਇੱਕ ਰਾਹੇ ਨਹੀਂ ਬੰਨ੍ਹ ਸਕਦੇ, ਹੈ ਨਾ। ਮੇਰੇ ਫਾਦਰ ਸਾਹਿਬ ਹਨ ਅਤੇ ਐਗਰੀਕਲਚਰ ਕੀਤੀ ਹੈ, ਮੇਰਾ ਸਾਰਾ ਪਿੰਡ ਜਾਣਦਾ ਹੈ ਨਾ। ਕੋਈ ਕੋਈ ਨਸ਼ਾ ਨਹੀਂ ਕਰਿਆ ਹੈ ਨਾ, ਕੋਈ ਨਸ਼ਾ ਕਰਕੇ ਕਦੇ ਉਹ ਅੱਜ ਤੱਕ ਖੇਤ ਨਹੀਂ ਗਏ। ਪਰ ਵਿੱਚ ਬਾਈ ਇੱਦਾਂ ਦੇ ਬੰਦੇ ਵੀ ਹੈਗੇ ਆ ਨਾ ਜਿਹੜੇ ਸਵੇਰੇ ਭੁੱਕੀ ਖਾਂਦੇ ਆ ਜਾਂ ਅਫੀਮ ਖਾਂਦੇ ਆ ਜਾਂ ਹੁਣ ਜੀਭ 'ਤੇ ਰੱਖਣ ਵਾਲੀ ਗੋਲੀ ਮਿਲਦੀ ਆ, ਉਹ ਖਾਧੇ ਬਿਨਾਂ ਖੇਤ ਨਹੀਂ ਜਾਂਦੇ। ਫਿਰ ਆਪਾਂ ਸਾਰੇ ਖੇਤੀ ਕਰਨ ਵਾਲਿਆਂ ਨੂੰ ਥੋੜ੍ਹੀ ਆਪਾਂ ਅਮਲੀ ਕਹਿ ਸਕਦੇ ਹਾਂ ਬਾਈ। ਮੇਰੇ ਘਰ ਦੀ ਉਦਾਹਰਨ ਆ, ਹੈ ਨਾ। ਐਵੇਂ ਨਹੀਂ ਬਾਈ ਹਵਾ 'ਚ ਬਿਆਨਬਾਜ਼ੀ ਕਰੀਦੀ ਹੁੰਦੀ, ਸੋਚ ਸਮਝ ਕੇ ਬੋਲੀਦਾ ਹੁੰਦਾ। ਅਤੇ ਇੰਟਰਵਿਊ ਲੈਣ ਵਾਲਿਆਂ ਨੂੰ ਬੇਨਤੀ, ਉਹੀ ਗੱਲ ਨੂੰ ਵਾਰ-ਵਾਰ ਰੀਪਲੇ ਕਰਨਾ ਚੰਗੀ ਗੱਲ ਨਹੀਂ ਬਾਈ, ਹੈ ਨਾ। kabaddi ਜਿਉਂਦੀ ਰੱਖੋ, ਜਿਉਂਦੀ ਰਹਿਣ ਦਿਓ। ਪਿੰਡਾਂ ਦੇ ਮੁੰਡਿਆਂ ਦੀ ਖੇਡ ਆ, ਪਿੰਡ ਦੇ ਮੁੰਡੇ ਮਿਹਨਤ ਕਰ ਰਹੇ ਆ, ਤਕੜੇ ਹੋ ਰਹੇ ਆ, ਪੰਜਾਬ ਦੇ ਮੁੰਡੇ ਨਸ਼ੇ ਤੋਂ ਬਚੇ ਹੋਏ ਆ। ਚਲੋ ਇੱਕ ਪਿੰਡ ਦੇ ਵਿੱਚ ਮੰਨ ਲਓ ਪੰਜ ਸੱਤ ਮੁੰਡੇ kabaddi ਖੇਡਦੇ ਆ ਬਾਈ, ਚਲੋ ਉਹਨਾਂ ਨੂੰ ਤੁਸੀਂ ਅਮਲੀ ਕਹਿ ਤਾ ਵੀ ਪੰਜ ਚਾਰ ਟੀਕੇ ਲਾਉਂਦੇ ਆ। ਤੁਹਾਡੇ ਪਿੰਡ ਤਾਂ ਬਾਈ ਸੌ ਮੁੰਡੇ ਹੋਰ ਵੀ ਅਮਲੀ ਆ, ਹਰ ਇੱਕ ਦੇ ਪਿੰਡ ਹੀ। ਅਤੇ ਮੈਨੂੰ ਲੱਗਦਾ ਵੀ kabaddi ਵਾਲੇ ਨੂੰ ਤਾਂ ਕਦੇ ਕੋਈ ਜਾ ਕੇ ਇਸ ਤਰੀਕੇ ਨਾਲ ਵੀ ਨਹੀਂ ਛੁਡਾ ਕੇ ਲੈ ਕੇ ਆਇਆ ਹੋਊ ਯਾਰ ਇਹ ਰਾਤ ਕਿਸੇ ਖੇਤ ਤੋਂ ਸਮਰਸੀਬਲ ਮੋਟਰ ਦੀਆਂ ਤਾਰਾਂ ਖੋਲ੍ਹ ਰਹੇ ਸੀ kabaddi ਵਾਲੇ, ਉੱਥੇ ਫੜ ਲਏ। ਦੂਜੇ ਅਮਲੇ ਨੂੰ ਤਾਂ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਸਿਆਣੇ ਬੰਦੇ ਥਾਣੇ 'ਚੋਂ ਵੀ ਛੁਡਾ ਕੇ ਲੈ ਕੇ ਆਉਂਦੇ ਆ। ਹੂੰ ਜੇ kabaddi ਵਾਲਾ ਕੋਈ ਉਲਟ ਰਾਹੇ ਜਾ ਰਿਹਾ ਤਾਂ ਆਪਣੇ kabaddi ਪਲੇਅਰਾਂ ਦਾ ਹੱਕ ਬਣਦਾ ਉਹਦਾ ਸਾਥ ਦੇਈਏ, ਉਹਨੂੰ ਹਟਾਈਏ ਇਸ ਕੰਮ ਤੋਂ। ਬਾਕੀ ਚਲੋ ਜੇ ਕੋਈ ਹਟ ਨਹੀਂ ਰਿਹਾ ਤਾਂ ਆਪਦੇ ਸਰੀਰ 'ਤੇ ਕਰ ਰਿਹਾ, ਉਹ ਆਪਦੀ ਜ਼ਿੰਦਗੀ ਦਾ ਰਿਸਕ ਆਪ ਲੈ ਰਿਹਾ, ਆਪਦੇ ਪਰਿਵਾਰ 'ਤੇ ਆਪ ਲੈ ਰਿਹਾ। ਮਾਂ ਖੇਡ kabaddi ਕਦੇ ਉਲਟ ਨਹੀਂ, ਖੇਡਣ ਵਾਲੇ ਗਲਤ ਹੋ ਸਕਦੇ ਆ। ਆਹ ਬਿਆਨਬਾਜ਼ੀ ਕਰਨੀ ਬੰਦ ਕਰੋ, ਆਪਦੇ ਫੀਲਡ ਤੱਕ ਸੀਮਤ ਰਹੋ, ਕਿਸੇ ਹੋਰ ਦੇ ਫੀਲਡ 'ਚ ਆ ਕੇ ਲੱਤ ਅਡਾਉਣੀ ਬੰਦ ਕਰੋ। ਹਰ ਇੱਕ ਥਾਂ 'ਤੇ ਬਾਈ ਤੁਹਾਡੀ ਲੋੜ ਨਹੀਂ ਹੁੰਦੀ, ਹਰ ਇੱਕ ਥਾਂ 'ਤੇ ਤੁਹਾਡੀ ਰਾਏ ਦੀ ਲੋੜ ਨਹੀਂ ਹੁੰਦੀ। ਇਹ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੇ ਆਸਰੇ ਚੱਲ ਰਿਹਾ। ਇੱਥੇ ਤੁਹਾਡੀ ਹਰ ਥਾਂ ਤੁਹਾਡੀ ਲੋੜ ਨਹੀਂ ਵੀ ਕਿਤੇ ਵੀ ਕੋਈ ਮਸਲਾ ਹੁੰਦਾ ਤਾਂ ਆ ਕੇ ਬਈ ਤੁਸੀਂ ਲੱਤ ਫਸਾਉਣੀ ਹੁੰਦੀ ਆ, ਠੀਕ ਹੈ। ਆਪਦੇ ਨੂੰ, ਆਪਦੀ ਫੀਲਡ ਨੂੰ ਆਪਦੇ ਤੱਕ ਸੀਮਤ ਰੱਖੋ, ਉਹਦੇ ਵਿੱਚ ਮ- ਮਹਾਰਤ ਹਾਸਲ ਕਰੋ, ਦੂਜਿਆਂ ਦੇ ਕੰਮਾਂ 'ਚ ਬਈ ਲੱਤਾਂ ਨਾ ਅਡਾਓ। ਸਾਰੇ ਕਬੱਡੀ ਪਲੇਅਰਾਂ ਨੂੰ ਕਹਿਣਾ ਵੀ ਇਸ ਗੱਲ ਦਾ ਜੰਮ ਕੇ ਵਿਰੋਧ ਕਰਨ ਦੀ ਵੀ ਕੋਈ ਲੋੜ ਨਹੀਂ, ਆਪਾਂ ਨੂੰ ਬਾਹਲਾ ਬੋਲਣ ਦੀ ਲੋੜ ਨਹੀਂ, ਵੀ ਆਪਦੇ ਆਪ ਨੂੰ ਸਹੀ ਕਰੋ, ਆਪਦੇ ਪਿੰਡ ਨੂੰ, ਆਪਦੇ ਮਾਂ-ਬਾਪ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਹੈ ਨਾ। ਤੁਹਾਡੇ ਬਾਰੇ ਸਾਰਾ ਪਤਾ ਵੀ ਤੁਸੀਂ ਕਿੱਦਾਂ ਦੇ ਬੰਦੇ ਹੋ। ਜਿਹੜੇ ਕਬੱਡੀ ਖੇਡਣੋਂ ਹਟ ਗਏ, ਉਹ ਕਿਹੜਾ ਬਈ ਹੁਣ ਟੀਕੇ ਲਾਉਂਦੇ ਫਿਰਦੇ ਆ, ਹੈ ਨਾ। ਅਸੀਂ ਹੁਣ ਕਬੱਡੀ ਨਹੀਂ ਖੇਡਦੇ, ਅਸੀਂ ਬਈ ਟੀਕੇ ਲਾਉਂਦੇ ਫਿਰਦੇ ਹਾਂ। ਆਮ ਜ਼ਿੰਦਗੀ ਆ ਬਈ, ਹੈ ਨਾ। ਨਸ਼ੇੜੀ ਅਤੇ ਕਬੱਡੀ ਪਲੇਅਰ ਦੇ ਸਰੀਰ ਦਾ ਕਿੰਨਾ ਅੰਤਰ ਆ ਬਈ, ਉਹ ਕਿੱਥੇ ਯਾਰ, ਉਹ ਕਿੱਥੇ। ਐਂ ਨਾ ਕਰੋ। ਹਾਂ, ਕਬੱਡੀ 'ਚ ਕਿਤੇ ਨਾ ਕਿਤੇ ਡੋਪ ਜ਼ਰੂਰ ਆਇਆ, ਇਹ 'ਚ ਸੁਧਾਰ ਕਰਨ ਦੀ ਲੋੜ ਆ। ਇਹ 'ਚ ਸੁਧਾਰ ਕਰਨ ਲਈ ਫੈਡਰੇਸ਼ਨ ਆਪਦਾ ਕੰਮ ਵੀ ਕਰ ਰਹੀਆਂ ਨੇ, ਪਿੰਡਾਂ ਦੇ ਲੋਕ ਵੀ ਕਰ ਸਕਦੇ ਆ। ਸਭ ਤੋਂ ਵੱਡੀ ਗੱਲ, ਇਹ 'ਚ ਸੁਧਾਰ ਮੇਰੇ ਤੋਂ ਲਿਖ ਕੇ ਲੈ ਲਓ, ਅੱਜ ਕਹਿਣੀ ਹੈ ਮੇਰੀ ਨੋਟ ਕਰ ਲਓ, ਤੁਸੀਂ ਕਬੱਡੀ 'ਚੋਂ ਰਾਤ ਬੰਦ ਕਰ ਦਿਓ, ਕਬੱਡੀ 'ਚੋਂ ਅੱਸੀ ਪਰਸੈਂਟ ਚੀਜ਼ਾਂ ਆਪਦੇ ਆਪ ਹੀ ਉੱਡ ਜਾਣਗੀਆਂ। ਵੱਡਾ ਕਾਰਨ ਰਾਤ ਹੈ, ਰਾਤ ਨੂੰ ਬੰਦ ਕਰੋ। ਅਤੇ ਕਿਸੇ ਇੱਕ ਦੇ ਕਹਿਣ ਨਾਲ ਨਾ ਕਬੱਡੀ ਕਦੇ ਬਦਨਾਮ ਹੋਈ ਹੈ ਅਤੇ ਨਾ ਕਦੇ ਹੋਊਗੀ। ਕਬੱਡੀ ਜਿੰਦਾਬਾਦ ਹੈ, ਕਬੱਡੀ ਜਿੰਦਾਬਾਦ ਰਹੂਗੀ। ਧੰਨਵਾਦ।